ਆਇਆ ਕੀ ਮਾਮਲਾ ਹੈ ਸਾਰਾ ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਫਿਰੋਜ਼ਪੁਰ ਦੇ ਹਨ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਗੈਂਗਸਟਰ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਜਿਹੜੀ ਕਿ ਸਾਡੇ ਐਸਪੀਡੀ ਸਾਹਿਬ ਅਜੇ ਰਾਜ ਡੀਐਸਪੀਡੀ ਰਜਿੰਦਰ ਮਨਾਸ ਤੇ ਇੰਸਪੈਕਟਰ ਅਮਨਦੀਪ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਤੰਕੀ ਲਖਬੀਰ ਸਿੰਘ ਲੰਡਾ ਜਿਹੜਾ ਕਿ ਫਿਲਹਾਲ ਵਿਦੇਸ਼ ਦੇ ਵਿੱਚ ਹੈ ਤੇ ਉਹਦੇ ਸਾਥੀ जैसल ਚੰਬਲ ਤੇ ਸੱਤਾਂ ਨਸ਼ਾਰਾ ਇਹਨਾਂ ਦੇ ਕੁਝ ਦੋ ਗੁਰਗੇ ਨੇ ਜਿਹੜੇ ਕਿ ਤਰਨਤਾਰਨ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਦੇ ਨੂੰ ਫਿਰ ਰਹੀ ਹੈ ਜਦੋਂ ਕਿ ਟੀਮ ਨੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਨਾਕਾਬੰਦੀ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨਾਂ ਨੇ ਜਿਹੜੀ ਆਪਣੀ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਬਟ ਉਹ ਖੇਤਾ ਚ ਡਿੱਗ ਪਈ ਤੇ ਉਸ ਤੋਂ ਉਤਰ ਕੇ ਜਦੋਂ ਭਜਣ ਲੱਗੇ ਤੇ ਪੁਲਿਸ ਵੱਲੋਂ ਉਹਨਾਂ ਨੇ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਜਿਹੜੀ ਕਿ ਰੋਬਨ ਪ੍ਰੀਤ ਜਿਹੜਾ ਕਿ ਉਸ ਮੁਰਾਦਪੁਰੇ ਦਾ ਤਰਨਤਾਰਨ ਦਾ ਰਹਿਣ ਵਾਲਿਆ ਹੈ ਉਹਦੀ ਰਾਤ ਦੇ ਵਿੱਚ ਗੋਲੀ ਵੱਜੀ ਹੈ ਤੇ ਦੂਜਾ ਜਿਹੜਾ ਹਰਪ੍ਰੀਤ ਹੈਪੀ ਹੈ ਜਿਹੜਾ ਕਿ ਉਸਮਾ ਪਿੰਡ ਦਾ ਰਹਿਣ ਵਾਲਾ ਹੈ ਇਹਨਾਂ ਦੋਵਾਂ ਨੂੰ ਕਾਬੂ ਕੀਤਾ ਇਹਨਾਂ ਦੀ ਜਦੋਂ ਸਰਚ ਕੀਤੀ ਗਈ ਗੱਡੀ ਦੇ ਵਿੱਚ ਦੋ ਗ੍ਰੇਨੇਡ ਜਿਹੜੇ ਹਨ ਉਹ ਬਰਾਮਦ ਕੀਤੇ ਗਏ ਹਨ ਤੇ ਇੱਕ ਪਿਸਤਲ 30 ਬੋਰ ਦਾ ਤੇ ਸਮੇਤ ਵੀ ਜਿੰਦਾ ਰੋਂਦ ਬਰਾਮਦ ਕੀਤੀ ਗਈ ਇਹਨਾਂ ਬਰਾਮਦਗੀ ਹੋਈ ਹੈ ਇਹਨਾਂ ਦੀ ਫਿਰ ਫਰਦਰ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਅਤੰਕੀ ਲੰਡਾ ਦੇ ਜਿਹੜਾ ਜੱਸਲ ਹੈ ਉਹਦੇ ਕੈਨ ਤੇ ਕਾਫੀ ਚੇਰ ਤੋਂ ਵਾਰਦਤਾਂ ਨੂੰ ਅੰਜਾਮ ਦੇ ਰਹੀਆਂ ਤੇ ਉਸੇ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਦੇ ਦੋ ਹੋਰ ਸਾਥੀ ਜਿਹਦਾ ਜਿਹਨਾਂ ਦਾ ਨਾਮ ਹੈਗਾ ਜਗਦੀਪ ਜੱਗਾ ਤੇ ਨਵਜੋਤ ਜਿਹੜੇ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਆ ਤੇ ਉਹਨਾਂ ਨੂੰ ਸਾਡੀ ਸੀਆਰਟੀੀਮ ਨੇ ਉੱਥੋਂ ਜਾ ਕੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲੋਂ ਵੀ ਇੱਕ ਪਿਸਤਲ ਬਰਾਮਦ ਹੋਈ ਹੈ ਤੇ ਦੱਸਣ ਉਹ ਦੱਸਣਯੋਗ ਗੱਲ ਇਹ ਹੈ ਕਿ ਜਿਹੜੇ ਇਹ ਦੋ ਬੰਦੇ ਆ ਇਹਨਾਂ ਨੇ ਰੋਬਨਪ੍ਰੀਤ ਨਾਲ ਰਲ ਕੇ ਗੁਰਦਾਸਪੁਰ ਹੀਰਪਿੰਡ ਦੇ ਵਿੱਚ ਜਦੋਂ ਐਕਸਟਰੈਸ਼ਨ ਦੀ ਕੋਈ ਡਿਮਾਂਡ ਕੀਤੀ ਸੀਗੀ ਜਦੋਂ ਐਕਸਟਰੈਸ਼ਨ ਨਹੀਂ ਦਿੱਤਾ ਤੇ ਉੱਥੇ ਉਹਨਾਂ ਦੇ ਗੇਟ ਤੇ ਦੋ ਬਾਰੀ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਜਿਹੜੀ ਕਿ ਉੱਥੇ ਐਫਆਈਆਰ ਵੀ ਰਜਿਸਟਰਡ ਹੈ ਦੇ ਸਾਡਾ ਇਸ ਤੋਂ ਉਹ ਕੇਸ ਵੀ ਡਰੇਸ ਹੋ ਗਿਆ ਸਰ ਇਹ ਗ੍ਰੇਨੇਡ ਦਾ ਕੀ ਹੁਣ ਕੋਈ ਕੋਈ ਹਮਲਾ ਕਰਨ ਦੀ ਸਾਜੀ ਸੀ ਜਾਂ ਕਿਹਦੇ ਆ ਰਹੀ ਸਰ ਤੇ ਕਿਧਰ ਖੜਨੇ ਸੀ ਇਹਨਾਂ ਦਾ ਮਨੂ ਹੁਣ ਜਾਂਚ ਦਾ ਵਿਸ਼ੇ ਹੈ ਗ੍ਰੇਨੇਡ ਨਾਲ ਇਹਨਾਂ ਨੇ ਕੋਈ ਕਿਸ ਕਿਸ ਗਤੀਵਿਧੀ ਨੂੰ ਅਨਜਾਨ ਦੇਣਾ ਸੀਗਾ ਕੀ ਟਾਰਗੇਟ ਸੀਗਾ ਹੁਣ ਆਪਾਂ ਜਿਹੜੀ ਤਫਤੀਸ਼ ਕਰਨੀ ਹੈ ਉਹਦੇ ਦੌਰਾਨ ਢੁੰਗਾਈ ਨਾਲੇ ਨੂੰ ਬਚਾਂਗੇ ਸਰ ਹੋਰ ਵੀ ਬੰਦੇ ਇਹਨਾਂ ਦੇ ਨਾਲ ਹੈਗੇ ਆ ਮਤਲਬ ਮਗਰ ਬੈਕ ਰਿਆ ਮਾਮਲੇ ਦੇ ਦਰਜੇ ਹੈ ਕੋਈ ਸਰ ਇਹਨਾਂ ਦੇ ਦੇਖੋ ਜੀ ਉਹ ਹੁਣ ਤੁਹਾਡੇ ਸਾਹਮਣੇ ਹੀ ਹੈ ਹੁਣੇ ਸਾਡੀ ਗ੍ਰਿਫਤਾਰੀ ਹੋਈ ਹੈ ਜਿਹੜੀ ਵੀ ਅੱਗੇ ਕੋਈ ਤਫਤੀਸ਼ ਦੇ ਵਿੱਚ ਗੱਲ ਆਏਗੀ ਇਹਨਾਂ ਦੇ ਜਿਹੜੇ ਹੋਰ ਸਾਥੀ ਆ ਉਹਨਾਂ ਨੂੰ ਵੀ ਟਰੇਸ ਕੀਤਾ ਜਾਏਗਾ ਤੇ ਜਦੋਂ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਇਹ ਗਿਰੋਹ ਦੀ ਜਿਹੜੀ ਹੈ ਕਮਰ ਤੋੜਾਂਗੇ ਠੀਕ ਹੈ ਜੀ